ਨੰਬਰ ਕਿੱਥੋਂ ਦਾ ਇਹਦਾ?
ਨੰਬਰ ਪੰਜਾਬ ਦਾ ਜੀ।
ਪੰਜਾਬ ਦਾ।
ਆਹ ਚੀਜ਼ ਦਿਖਾਉਣ ਵਾਲੇ ਬਾਈ ਜੀ, ਪੰਪ ਟਰੈਕਟਰ ਦਾ ਨਾਲ ਦਾ ਟਰੈਕਟਰ ਖੁੱਲ੍ਹਿਆ ਨਹੀਂ ਆਹ ਦੇਖ ਸਕਦੇ।
ਅੱਛਾ,
ਇਹ ਨਹੀਂ ਹੈ ਵੀ ਕੋਈ ਜਾਂ ਕਲਮ ਨਾਲ ਲਾਇਆ ਜਾਂ ਕੋਈ ਕਰਿਆ। ਇਹ ਇਹਦੇ ਆਪਾਂ ਜਿਹੜੀ ਚੀਜ਼ ਹੈਗੀ ਆ, ਜਿਵੇਂ ਆਹ ਲਿਖਿਆ ਹੋਇਆ ਤੁਹਾਨੂੰ ਵੀ ਲਿਖੀ ਵੀ ਆ, ਆਹ ਚੀਜ਼ ਰੀਜਨਲ ਨਾਲ ਦੀ ਆ, ਅਜੇ ਤੱਕ ਇਹ ਖੁੱਲ੍ਹ ਨਹੀਂ।
ਹਾਂ ਠੀਕ ਹੈ,
ਭੰਨ ਤੋੜ ਹੋਈ ਹੁੰਦੀ ਆ, ਵੈਲਡਿੰਗ ਸ਼ੈਲਡਿੰਗ ਹੋਈ ਹੁੰਦੀ ਆ, ਕੋਈ ਉਹੀ ਚੀਜ਼ ਨਹੀਂ ਹੈ।
ਠੀਕ ਹੈ।
ਨਹੀਂ, ਹੁੱਕ ਮਿਲਦੀ ਨਹੀਂ ਇਹ।
ਹਾਂ,
ਅੱਛਾ ਜੀ,
ਇਹ ਹੁੱਕ ਹੀ ਨਾਲ ਦੀ ਹੈ, ਰੀਜਨਲ
ਅੱਛਾ ਇਹ ਊਂ ਮਿਲਦੀ ਨਹੀਂ ਬਿਨਾਂ ਕੰਪਨੀ ਤੋਂ।
ਓਰੀਜਨਲ ਕੰਪਨੀ ਦੇ ਨਾਲ ਦੀ।
ਮਿਲਦੀ, ਕੰਪਨੀ ਆਉਂਦੀ ਹੈ।
ਲੈ ਮਿੱਤਰ ਪਿਆਰੋ, ਕੰਪਨੀ ਦੀ ਹੁੱਕ ਆ ਬਾਈ ਹੋਰੀ ਕਹਿੰਦੇ।
ਉਹ ਦੂਜਾ ਕੋਈ ਬਾਈ ਦੇ ਕਹਿਣ ਕੋਈ ਜੁਗਾੜਬਾਜੀ ਕਰਕੇ ਕੋਈ ਲਾ ਦੇ ਤਾਂ ਲਾ ਦੇ, ਉਵੇਂ ਨਹੀਂ ਹੈ।
ਅੱਛਾ, ਉਦਾਂ ਨਹੀਂ ਮਿਲਦੀ।
ਹਾਂ, ਆ ਵੀ ਆ ਟੇਪ ਵੈਸੇ ਉੱਪਰੋਂ ਲਾਈ ਵੀ ਆ, ਪਿੱਛੋਂ ਵਿੱਚ ਮਗਰਾੜ ਦਿਖਾ ਸਕਦੇ ਹਾਂ, ਕੋਈ ਇਹ ਨਹੀਂ ਹੈ।
ਹਾਂ, ਨਹੀਂ ਆਹ ਤਾਂ ਇਹ ਤਾਂ ਕਲਰ ਦੱਸਦਾ ਨਾ ਅੰਦਰੋਂ ਵੀ ਸੋਹਣਾ ਪਿਆ ਹਨਾ, ਤੇ
ਮਾਡਲ ਦੇ ਹਿਸਾਬ ਨਾਲ ਆਪਾਂ ਕਹਿੰਦੇ ਆਪਾਂ ਦੋ ਹਜ਼ਾਰ ਦੋ ਮਾਡਲ ਆ, ਪਰ ਕੰਡੀਸ਼ਨ ਦੇਖੋ ਐ ਦਸ ਮਾਡਲ ਵਰਗੀ ਕੰਡੀਸ਼ਨ ਪਈ ਹੈਗੀ।
ਪਰ ਕੰਡੀਸ਼ਨ ਦੇਖੋ, ਸਹੀ ਗੱਲ ਆ।
ਚੀਜ਼ਾਂ ਬਾਰੇ ਦੱਸਿਆ ਕਿਤੇ ਐਂ ਦੇਖ ਲਓ, ਸਾਰਾ ਕੁਝ ਨਾਲ ਦਾ ਗਾ।
ਅੱਛਾ,
ਆ ਕਿਤੇ ਆ ਜਿਹੜੀ ਗੋਲੀਆਂ ਜੋ ਕੁਛ ਜਾਂ ਲੱਪੇ ਨੇ ਜੋ ਨਾਲ ਦੇ ਨੇ।
ਹੂੰ,
ਆ ਦੇਖੋ, ਦਿਖਾਓ ਕਿਤੇ ਨਟ ਤੇ ਵੀ ਕਿਤੇ ਵੀ ਕੋਈ ਆ ਚੀਜ਼ ਆਈ ਹੋਵੇ ਨਾ, ਭੋਰਾ ਵੀ ਨਹੀਂ ਹੈ ਕਿਸੇ ਪਾਸੇ ਨਾ।
ਟੁੱਚ ਵੀ ਨਹੀਂ ਰਖਾਈ ਹੋਈ, ਮਿਸਤਰੀ ਦੇ ਤਾਂ ਗਏ ਨਹੀਂ ਹੋਇਆ। ਕੰਡੀਸ਼ਨ ਦੀ ਗੱਲ ਕਰੀਏ, ਸਫਾਈ ਇਹਦੀ ਬਹੁਤ ਆ। ਟਰੈਕਟਰ ਬਣੂ, ਜੁੜੇ ਰਹੋ ਐਂਡ ਤੱਕ, ਵੀਡੀਓ ਨੂੰ ਫੁੱਲ ਦੇਖਿਓ। ਕੱਲਾ ਇਹ ਮਹਿੰਦਰਾ ਨਹੀਂ ਸੱਜਣੋ, ਇਹਦੇ ਨਾਲ ਹੋਰ ਵੀ ਬਹੁਤ ਨੇ। ਲਓ ਵੀ ਮਿੱਤਰ ਪਿਆਰਿਓ, ਤੁਹਾਨੂੰ ਅੱਜ ਟਰੈਕਟਰ ਦਿਖਾਉਣ ਲੱਗੇ ਆ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ, ਕਿਉਂਕਿ ਤੁਸੀਂ ਸੋਨਾਲੀਕਿਆਂ ਤੇ ਸਵਰਾਜਾਂ ਤੇ ਬੜੀਆਂ ਜਿਵੇਂ ਕਹਿ ਦਈਏ ਮੋਡੀਫਾਈ ਛਤਰੀਆਂ ਲੱਗੀਆਂ ਹੋਈਆਂ ਦੇਖੀਆਂ ਨੇ ਹਨਾ, ਪਰ ਅੱਜ ਜਿਹੜੀ ਇਹ ਛਤਰੀ ਲੱਗੀ ਹੋਈ ਹੈ ਨਾ ਸੱਜਣੋ, ਸੌਂਕੀ ਭਰਾ ਨੇ ਲਵਾਈ ਹੋਈ ਹੈ, ਲਵਾਈ ਵੀ ਦੋ ਸੌ ਪਝੱਤਰ ਤੇ ਹੋਈ ਆ ਮਹਿੰਦਰਾ ਤੇ। ਮਿੱਤਰ ਪਿਆਰਿਓ, ਜਿਹੜੇ ਭਰਾਵਾਂ ਲਵੇ ਇਹ ਟਰੈਕਟਰ ਹੈਗੇ ਨੇ ਨਾ, ਬਾਹਲੇ ਸ਼ੌਂਕ ਨਾਲ ਰੱਖਦੇ ਸੀ ਤੇ ਅੱਜ ਵੀ ਇਹਨਾਂ ਦੇ ਨਾਲ ਇੰਨਾ ਕੁ ਮਤਲਬ ਮਨ ਮਿਲਾ ਕੇ ਰੱਖਿਆ ਹੋਇਆ। ਤੇ ਪਹਿਲਾਂ ਤਾਂ ਤੁਹਾਨੂੰ ਦੇਖੋ ਵੀ ਮਗਰਾਟਾਂ ਦੇ ਉੱਪਰ ਟੇਪ ਹਨਾ ਕਿਵੇਂ ਸ਼ੌਂਕ ਨਾਲ ਕਰਾਈ ਹੋਈ ਹੈ। ਨਹੀਂ ਅਗਲਾ ਕਹਿੰਦਾ ਯਾਰ ਵੀ ਨਹੀਂ ਮਹਿੰਦਰਾ ਤੇ ਨਹੀਂ ਕਰਾਉਣੀ, ਟਾਇਰ ਇਹਦੇ ਨਵੇਂ ਹਨਾ। ਤੇ ਕੰਡੀਸ਼ਨ ਦੀ ਗੱਲ ਕਰੀਏ, ਸਫਾਈ ਇਹਦੀ ਬਹੁਤ ਆ। ਲੈ ਹੁਣ ਤੁਹਾਨੂੰ ਇਹ ਦੱਸਾਂਗੇ ਵੀ ਕਿੰਨਾ ਮਾਡਲ ਹੈ, ਕਿੰਨੇ ਦੇ ਵਿੱਚ ਟਰੈਕਟਰ ਬਣੂ। ਜੁੜੇ ਰਹੋ ਐਂਡ ਤੱਕ, ਵੀਡੀਓ ਨੂੰ ਫੁੱਲ ਦੇਖਿਓ। ਕੱਲਾ ਇਹ ਮਹਿੰਦਰਾ ਨਹੀਂ ਸੱਜਣੋ, ਇਹਦੇ ਨਾਲ ਹੋਰ ਵੀ ਬਹੁਤ ਨੇ। ਤੇ ਖੜਾ ਇਹ ਅੱਜ ਬਰਨਾਲਾ ਮੰਡੀ ਦੇ ਵਿੱਚ ਖੜਿਆ ਹੈਗਾ ਬਾਈ ਲਵੇ, ਸਿੰਦੇ ਲਵੇ, ਪ੍ਰਧਾਨ ਲਵੇ। ਕੀ ਹਾਲ ਨੇ ਪ੍ਰਧਾਨ ਸਾਹਿਬ?
ਠੀਕ ਠਾਕ, ਵਧੀਆ ਜੀ।
ਤੇ ਪਹਿਲਾਂ ਜਿਹੜੇ ਹਿਸਾਬ ਨਾਲ ਇਹਦੀ ਕੰਡੀਸ਼ਨ ਆ ਟਰੈਕਟਰ ਦੀ, ਤੇ ਅੰਦਰੋਂ ਵੀ ਇੰਨਾ ਸੋਹਣਾ ਹੀ ਆ ਇਹ,
ਬਾਈ ਜੀ, ਐਂ ਜਮਾਂ ਇਹੀ ਚੀਜ਼ ਇੱਕੋ ਚੀਜ਼ ਹੈ ਜਮਾਂ ਐਨ ਪੂਰਾ ਕੋਰਾ ਟਰੈਕਟਰ ਪਿਆ ਹੈਗਾ।
ਸਹੀ ਗੱਲ ਆ। ਕੋਈ ਇਹ ਨਾ ਕਹਦੇ ਵੀ ਬਾਹਰੋਂ ਲਿਸ਼ਕਾਇਆ ਹੋਇਆ ਵਿੱਚੋਂ।
ਨਾ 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 ਨਾ, ਜਮਾਂ ਹੀ ਮਤਲਬ ਤਸੱਲੀ ਆਪਾਂ ਸ਼ੋਅ ਚੱਕ ਕੇ ਤਸੱਲੀ ਜਿਵੇਂ ਮਰਜ਼ੀ ਕਹੇ ਉਹ ਦਿਖਾ ਦਿਆਂਗੇ।
ਹਾਂ ਅੱਛਾ, ਤੇ ਹੁਣ ਨੇੜੇ ਆ ਜਾ ਥੋੜਾ ਜਿਹਾ, ਹੋਰ ਇਹਦੇ ਬਾਰੇ ਦੱਸੀ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ, ਕੀ ਗੱਲਬਾਤ ਆ, ਕਿਵੇਂ ਆ ਇਹ?
ਹਾਂਜੀ ਹਾਂ, ਉੱਨੀ ਸੌ ਪਚਾਨਵੇਂ ਮਾਡਲ ਆ, ਬੀ ਕੇ ਟੀ ਦੇ ਮੂਹਰਲੇ ਟਾਇਰਾਂ ਦੇ ਜਮਾ ਨਵੇਂ ਵਰਗੇ ਪਏ ਨੇ, ਮਗਲੇ ਜੇ ਕੇ ਦੇ ਜਮਾ ਨਵੇਂ, ਚੌਕੜਾ ਜਮਾ ਨਵਾਂ, ਮਡਗਾਰਡ ਕਵਰ ਇੱਕ ਸ਼ੋਅ ਦੇ ਮਾਰਿਆ ਵਿੱਚੋਂ ਦੇਖ, ਮਡਗਾੜਾਂ ਵਿੱਚ ਝੁਕਾ ਕੇ ਦੇਖ, ਕਿਸੇ ਪਾਸੇ ਕੋਈ ਐ ਸਕ੍ਰੈਚ ਵੀ ਨਹੀਂ ਹੈ ਵੀ ਕੋਈ ਕੋਈ ਚੀਜ਼ ਲਕੋਈ ਆ ਜਾਂ ਕੋਈ ਹੋਰ ਕੋਈ ਇਦਾਂ ਦੀ।
ਪਚਾਨਵੇਂ ਮਾਡਲ ਹੈ, ਬਿਲਕੁਲ ਪਏ ਆ। ਅੱਛਾ, ਚੌਕੜਾ ਤਾਂ ਨਵਾਂ ਹੀ ਆ। ਹਾਂ ਲੈ ਵੀ ਸੱਜਣੋ, ਸਹੀ ਗੱਲ ਹੈ ਜਿਹੜੀ ਬਾਈ ਨੇ। ਹੂੰ, ਮਗਰਾਟ ਸੱਜਣੋ ਅੰਦਰੋਂ ਵੀ ਓਨੇ ਸਾਫ਼ ਨੇ ਤੇ ਬਾਹਰੋਂ ਬਾਈ ਕਹਿੰਦਾ ਸਕ੍ਰੈਚ ਨਾ ਪੈ ਜੀ, ਟੇਪ ਕਰਾਤੀ ਹਨਾ।
ਟੇਪ ਕਰਾਈ ਵੀ ਆ, ਇਹ ਸ਼ੌਂਕ ਨੂੰ ਛਤਰੀ ਫਾਈਬਰ ਵਾਲੀ ਛਤਰੀ ਲਾਈ ਵੀ ਆ।
ਠੀਕ ਹੈ, ਛਤਰੀ ਵੀ ਲੱਗੀ, ਬਿਲਕੁਲ ਸਹੀ ਗੱਲ।
ਨਹੀਂ ਅਗਲਾ ਕਹਿੰਦਾ ਦੂਜੀ ਛਤਰੀ ਲਾਈ ਕੋਈ ਇਹਨੂੰ ਲਾ ਦਿਓ ਜਾਂ ਹਾਂ ਕੁੰਡੇ ਮੁੱਠੇ ਵੀ ਨਾਲ ਉਦਾਂ ਦੇ
ਹਾਂ, ਹੱਥ ਹੁੱਥ ਪਾ ਕੇ ਬੈਠਣ ਨੂੰ ਮਤਲਬ ਉਹ ਵੀ ਲਵਾਤੇ ਹਨਾ, ਮੁੱਠੇ ਜਿਹੇ ਵੀ ਲਵਾਤੇ। ਠੀਕ ਹੈ। ਤੇ ਬਾਈ ਇਹ ਪਹਿਲਾਂ ਦੱਸੋ, ਟਰੈਕਟਰ ਜਿੰਨਾ ਵੀ ਹੈਗਾ ਸਾਰਾ ਓਰੀਜਨਲ ਹੈ ਸਾਰਾ?
ਰੀਜਨਲ ਰੀਜਨਲ ਸਾਰਾ।
ਪੰਪ ਪੰਪ ਜਾ ਕੇ ਕੋਈ ਕਦੀ ਕਲੱਚ ਕਲੁੱਚ ਪਲੇਟਾਂ ਉਦਾਂ ਕੋਈ ਮਤਲਬ ਪੈਣ ਪੂਣ ਵਾਲੀਆਂ ਤਾਂ ਨਹੀਂ?
ਨਾ ਨਾ ਮਰ ਜਿੱਥੇ ਜਿਵੇਂ ਮਰਜ਼ੀ ਤਸੱਲੀ ਕਰ ਸਕਦਾ ਬੰਦਾ ਯਾਰ, ਕੋਈ ਗੱਲ ਹੀ ਨਹੀਂ ਹੈ ਜੀ।
ਠੀਕ ਹੈ। ਹੁਣ ਜੇ ਕੋਈ ਭਰਾ ਕਹੇ ਵੀ ਭਾਈ ਅਸੀਂ ਪਹਿਲਾਂ ਬਾਵਾਂਗੇ ਫੇਰ ਅਸੀਂ ਇਹਦਾ ਸੌਦੇ ਦੀ ਗੱਲ ਕਰਾਂਗੇ,
ਬਾਅਦ ਦੇ ਵਿੱਚ ਬਾਅਦ ਦੇ ਵਿੱਚ ਜਿਵੇਂ ਜਿਵੇਂ ਅਗਲੇ ਦੇ ਮਨ ਦੀ ਤਸੱਲੀ ਹੋਊਗੀ, ਤਾਂ ਅਗਲਾ ਬਾਹ ਕੇ ਦੇਖਣਾਗਾ, ਚਲਾ ਕੇ ਦੇਖਣਾ, ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈ।
ਅੱਛਾ, ਜਿਵੇਂ ਅਗਲਾ ਕਹਿ ਦੂ ਪਹਿਲ ਅਗਲੇ ਦੀ ਆ। ਠੀਕ ਹੈ,
ਪੱਕਾ ਟਰੈਕਟਰ ਚਲਾਈਦਾ, ਕੋਈ ਇਹੋ ਜਿਹੀ ਗੱਲ ਨਹੀਂ।
ਪੂਰਾ ਗਾਰੰਟੀ ਵਾਲਾ ਹੈ।
ਜਿਹਨੂੰ ਗਾਰੰਟੀ ਵਾਲਾ ਜਿਹਨੂੰ ਕਹਿ ਦਈਏ।
ਠੀਕ ਹੈ, ਜਾ ਕੇ ਰੁਪਈਆ ਪਵਾ ਭਾਲਦਾ ਨਹੀਂ।
ਹਾਂ, ਨਾ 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 ਨਾ, ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈ।
ਠੀਕ ਹੈ। ਲੈ ਮਿੱਤਰ ਪਿਆਰਿਓ, ਕਰ ਲਓ ਸੰਪਰਕ ਬਾਈ ਨਾ, ਹਰੇਕ ਚੀਜ਼ ਸਟਾਂਪ ਤੇ ਲਿਖਣ ਨੂੰ ਤਿਆਰ ਖੜਾ, ਕਹਿੰਦਾ ਤੁਸੀਂ ਮੇਰੇ ਨਾਲ ਹੱਥ ਤਾਂ ਮਿਲਾਓ, ਹਨਾ। ਲੈ ਸੱਜਣ ਪਿਆਰਿਓ, ਹੁਣ ਜਿਹੜੇ ਭਰਾ ਨੇ ਟਰੈਕਟਰ ਲੈਣਾ ਨਾ ਦੋ ਸੌ ਪਝੱਤਰ ਮਹਿੰਦਰਾ ਡੀ I, ਤਾਂ ਸੰਪਰਕ ਕਰ ਲਓ ਸੱਜਣੋ। ਮੇਰੇ ਹਿਸਾਬ ਨਾਲ ਇੰਨੀ ਗਾਰੰਟੀ ਕੋਈ ਵੀ ਨਹੀਂ ਦੇ ਸਕਦਾ, ਕੋਈ ਘਰੇ ਖੜੇ ਦੀ ਨਹੀਂ ਦਿੰਦਾ ਬਾਈ। ਤਾਂ ਫੇਰ ਅੱਜ ਮੰਡੀ 'ਚ
ਕਿਸੇ ਕਿਸੇ ਪਾਸੇ ਵੀ ਆਇਆ ਦੇਖ ਦੇਖ ਇੱਥੋਂ ਦੇਖ ਮਗਰਾੜ ਮੂੜਾ ਪਏ ਨੇ, ਨਾਲ ਦੀ ਬਿਲਡਿੰਗ ਜੋ ਕੰਪਨੀ ਦੀ ਆ ਤਿਲਕਦਾ।
ਹੂੰ ਬਿਲਕੁਲ ਹੱਥ ਤਿਲਕਦਾ ਹੈ, ਜਿਵੇਂ ਕਹਦੀ ਹੱਥ ਤਿਲਕਦਾ ਹੈ, ਹਨਾ।
ਹਾਂ ਹਾਂ,
ਤੇ ਬਈ ਰੁਪਈਆ ਲੱਗਦਾ ਨਹੀਂ ਇਹ ਤਾਂ ਹੁਣ ਇਹ।
ਟੂਲ ਵਾਲਾ ਬੰਪਰ ਆ ਵੱਡਾ ਨਾਲ ਲੱਗਿਆ ਰੀਨਲ ਆਉਂਦਾ ਜਿਹੜਾ ਨਹੀਂ ਦੂਜਾ।
ਠੀਕ ਹੈ, ਮਜ਼ਬੂਤ ਬੰਪਰ ਲੱਗਿਆ ਹੋਇਆ। ਤੇ ਬਾਈ ਹੁਣ ਇਹ ਦੱਸ ਦੀ ਵੀ ਇਹ ਮਾਡਲ ਕਿੰਨਾ?
ਹਾਂ, ਉੱਨੀ ਸੌ ਪਚਾਨਵੇਂ ਮਾਡਲ ਆ,
ਪਚਾਨਵੇਂ ਮਾਡਲ ਹੈ। ਜੇ ਇਹਦੇ ਰੇਟ ਦੀ ਗੱਲ ਕਰੀਏ
ਰੇਟ ਇਹਦਾ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ।
ਇੱਕ ਲੱਖ ਪਚਾਸੀ ਹਜ਼ਾਰ।
ਹਾਂਜੀ ਹਾਂ,
ਹੁਣ ਜੇ ਕਿਸੇ ਨੇ ਆ ਕੇ ਕਹਿਤਾ ਵੀ ਯਾਰ ਭੱਟੀ ਦੀ ਵੀਡੀਓ ਦੇਖੀ ਆ, ਤਾਂ ਕਿੰਨਾ ਕੁ ਡਿਸਕਾਊਂਟ ਕਰ ਦੇਗਾ?
ਠੀਕ ਹੈ ਜੀ। ਡਿਸਕਾਊਂਟ ਮੌਕੇ ਤੇ ਹੋ ਜੂਗਾ, ਕੋਈ ਐ ਨਹੀਂ ਵੀ ਪਚਾਸੀ ਮੰਗ ਲਿਆ ਤਾਂ ਆਪਾਂ ਪਚਾਸੀ, ਅਗਲੇ ਦਾ ਮਾਨਤਾਨ ਵਧੀਆ ਫੁੱਲ ਮਾਨਤਾਨ ਕਰਾਂਗੇ, ਕੋਈ ਐਸੀ ਗੱਲ ਨਹੀਂ।
ਹੈਂ, ਅੱਛਾ, ਕਰਨਾ ਪਊ।
ਹਾਂ ਹਾਂ ਜਮਾ ਯਾਰ, ਜਿਹੜੀ ਤੈਨੂੰ ਗੱਲ ਕਹਿ ਤੇ ਇੱਥੋਂ ਭੱਜਦੇ ਨਹੀਂ।
ਲੈ ਠੀਕ ਹੈ। ਲੈ ਮਿੱਤਰ ਪਿਆਰੇ, ਹੁਣ ਸਕਰੀਨ ਦਾ ਸਕਰੀਨ ਤੇ ਬਾਈ ਦਾ ਚੱਲੀ ਜਾਂਦਾ ਨੰਬਰ, ਫਟਾਫਟ ਕੰਟੈਕਟ ਕਰ ਲਿਓ, ਤੁਹਾਨੂੰ ਬਣਦਾ ਮਾਨਤਾਨ ਫੁੱਲ ਯਾਨੀ ਕਿ ਡਿਸਕਾਊਂਟ ਬਾਈ ਕਰੂਗਾ।
ਟਰੈਕਟਰ ਵੀ ਅਗਲੇ ਦੇ ਮਨ ਪਸੰਦ ਹੋਊ, ਟਰੈਕਟਰ 'ਚ ਵੀ ਕੋਈ ਇੱਕ ਪੈਸੇ ਦਾ ਨੁਕਸ ਨਹੀਂ ਕੱਢ ਸਕਦਾ ਕੋਈ।
ਹਾਂ, ਟਰੈਕਟਰ ਦੇਖ ਕੇ ਕੋਈ ਮੁੜਦਾ ਨਹੀਂ, ਉਹ ਸਾਡਾ ਦਾਅਵਾ।
ਹਾਂ, ਚਲਾ ਕੇ ਵੀ ਕੋਈ ਉਹ ਨਹੀਂ ਗੱਲ ਕਰਦਾ, ਚਲਾ ਕੇ ਵੀ ਥੱਲੀ ਐਂ ਅਗਲਾ ਕੋਈ ਪੈਸੇ ਲਾਊਗਾ ਉਹ ਵੀ ਹਾਂ ਕੋਈ ਚੀਜ਼ ਹੈਗੀ ਆ।
ਤੇ ਬਾਈ ਅੱਛਾ, ਚਲਾ ਕੇ ਫੁੱਲ ਲੈ ਕੇ ਜਾ। ਠੀਕ ਹੈ। ਲੈ ਮਿੱਤਰ ਪਿਆਰਿਓ, ਆਹ ਮਹਿੰਦਰਾ ਤੁਹਾਡੇ ਸਾਹਮਣੇ, ਫੋਟੋ ਖਿੱਚ ਲਓ, ਸਕਰੀਨਸ਼ਾਟ ਮਾਰ ਲਓ।
ਹਾਂ,
ਜਿਹੜੇ ਰਿਸ਼ਤੇਦਾਰ ਨੂੰ ਫੋਟੋ ਭੇਜਣੀਆਂ ਨੇ ਨਾ ਵੀ ਇੰਨੇ ਕੁ ਦਾ ਬਣਦਾ ਤਾਂ ਭੇਜ ਦੋ ਕਰਾਂ ਫਟਾਫਟ। ਕੱਲਾ ਇਹ ਨਹੀਂ, ਹੁਣ ਤੁਹਾਨੂੰ ਇਹਦੇ ਨਾਲ ਨਾ ਇੱਕ ਹੋਰ ਵੀ ਦਿਖਾਉਣੇ ਆ। ਇਹਦੇ ਇਹਦੇ ਚਾਚੇ ਦਾ ਮੁੰਡਾ ਬਾਈ
ਮਹਾ ਜਮਾ ਸਕਿਆਂ ਚੋਂ ਹੀ ਆ।
ਆ ਜਾ, ਕਿੱਥੇ ਖੜਾ ਖੜਾ
ਦੋ ਸੌ ਪੈਂਹਠ,
ਆਹ ਟਰੈਕਟਰ ਦੋ ਸੌ ਪੈਂਹਠ। ਤੇ ਇਹ ਕਿੰਨਾ ਮਾਡਲ ਆ ਬਾਈ?
ਇਹ ਉੱਨੀ ਸੌ ਨੜਿਨਵੇਂ
ਇਹ ਨੜਿਨਵੇਂ ਆ।
ਪਈ ਹੈ ਨਾ, ਵੀਹ ਮਾਡਲ ਲੱਗੀ ਕੰਡੀਸ਼ਨ ਦੇਖ, ਦਿਖਾ ਕੇ ਪਾਸੇ
ਹੂੰ ਲੈ ਵੀ ਸੱਜਣੋ, ਬੈਕਸ ਪੋਲ ਦੀ ਜਿਵੇਂ ਕਹਿੰਦੀ ਪੂਰੀ ਤੇ ਪੂਰੀ ਸੀਸੀ ਸੋਹਤੀ ਕਸਾਈ ਹੋਈ ਆ, ਸੰਪਰਕ ਕਰ ਲਓ, ਐ ਲਿਸ਼ਕਾ ਮਾਰਦਾ।
ਕੱਲੀ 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 ਸ਼ੋਅ ਨਹੀਂ।
ਹਾਂ,
ਆਹ ਦੇਖ ਇੱਧਰ, ਆ ਆ ਚੀਜ਼ਾਂ ਦੇਖ, ਆ ਚੀਜ਼ ਦੇਖ, ਮੈਡ ਗਾਰਡ ਦੇਖ, ਚੱਲ ਸ਼ੋਅ ਤਾਂ ਕਹਿ ਦੇਂਗਾ।
ਅਸਾਂ ਇਹ ਵੀ ਸਾਰਾ ਓਰੀਜਨਲ ਹੈ।
ਆਹ ਦੇਖ ਚਾਰੇ ਪਾਸੇ ਝੁਕਾ ਕੇ ਦੇਖ,
ਹਾਂ, ਆਹ ਸੱਜਣੋ ਵੀ ਇੱਥੇ ਨਹੀਂ ਬੰਦਾ ਕੱਪੜਾ ਮਾਰ ਸਕਦਾ, ਤਾਂ ਇੱਥੋਂ ਤਾਂ ਜੈਨੂਅਨ ਚੀਜ਼ ਦਾ ਪਤਾ ਲੱਗ ਜਾਂਦਾ ਹਨਾ।
ਦੇਖ ਛੱਤਾਂ ਰੇਟ ਦੀਆਂ,
ਹਾਂ ਬਿਲਕੁਲ ਜੀ ਬਿਲਕੁਲ।
ਰਿਮ ਦੇਖ, ਟਾਇਰ ਇਹਦੇ ਵੀ ਨਵੇਂ ਨੇ, ਜੇ ਕੇ ਸੋਨਾ
ਹੂੰ ਗੁੱਡ। ਟਾਇਰ ਇਹਦੇ ਵੀ ਨਵੇਂ ਨੇ। ਠੀਕ ਹੈ, ਜਨਾਨੀ ਦਾ ਬਿਨਾਂ ਸੈਂਡਲਾਂ ਤੋਂ ਸੋਹਣੀ ਲੱਗਦੀ ਨਹੀਂ ਹੁੰਦੀ, ਟਰੈਕਟਰ ਟਾਇਰਾਂ ਤੋਂ ਬਿਨਾਂ ਨਹੀਂ ਸੋਹਣਾ ਲੱਗਦਾ ਹੁੰਦਾ ਟਾਇਰ, ਹਨਾ।
ਦੇ। ਆਹ ਦੇਖ ਇੱਧਰ ਇੱਧਰ ਜਗਾ ਕੇ ਦੇਖ,
ਸਹੀ ਗੱਲ ਹੈ। ਲੈ ਵੀ ਮਿੱਤਰ ਪਿਆਰੇ, ਸੰਪਰਕ ਕਰ ਲਓ ਯਾਰ, ਕੋਈ ਤੱਥ ਨਹੀਂ ਹਨਾ।
ਕਿਸੇ ਪਾਸੇ ਵੀ ਐਂ ਦਿਖਾ ਦੇ ਵੀ ਕੋਈ ਭੋਰਾ ਵੀ ਕੋਈ,
ਸਹੀ ਗੱਲ ਹੈ ਯਾਰ, ਕਮੀ ਪੇਸ਼ੀ ਸੱਜਣੋ ਮੈਨੂੰ ਤਾਂ ਨਹੀਂ ਲੱਗਦੀ। ਬਾਕੀ ਤੁਸੀਂ ਆ ਜਾਓ ਕਰਾ ਫਟਾਫਟ, ਜਿਹੜੇ ਭਰਾ ਨੇ ਮਹਿੰਦਰਾ ਟਰੈਕਟਰ ਲੈਣਾ ਨਾ, ਸਾਦਰੀ ਸੁਤਰੀ ਵੀ ਯਾਰ ਐਵੇਂ ਕਹਿ ਦਈਏ ਚੰਗੀ ਆ।
ਸਾਰੀਆਂ ਸਾਰੀਆਂ ਸਾਈਡਾਂ ਦਿਖਾ ਦੇ। ਇੱਧਰਲੀ ਸਾਈਡ ਵੀ ਦੇਖ ਲੈ ਕਿਸੇ ਪਾਸੇ ਨੂੰ ਵੀ ਇੱਕ ਪਾਸੇ ਹੀ ਖੜਾ ਗਿਆ ਜਾਂ ਅਗਲਾ ਕਹਿੰਦਾ ਦੂਜੀ ਸਾਈਡ ਬਾਹਰਲੇ ਪਾਸੇ ਰਹਿ ਗਿਆ ਜਾਂ ਹੋ ਗਿਆ ਰੰਗ ਫੇਟ ਹੋ ਗਿਆ ਜਾਂ ਕੁਝ ਹੋ ਗਿਆ, ਵਿੱਚੋਂ ਦੇਖ ਲੈ ਮੜਗਾੜ।
ਹਾਂ ਠੀਕ ਹੈ। ਹੂੰ ਲੈ ਵੀ ਸੱਜਣੋ, ਹੁਣ ਜਿੱਥੇ ਜਿੱਥੇ ਤੁਸੀਂ ਆਪ ਮੂੰਹ ਪਾ ਕੇ ਝਾਤੀਆਂ ਮਾਰਨੀਆਂ ਨੇ ਉੱਥੇ ਆਪਾਂ ਕੈਮਰਾ ਮਾਰਤਾ ਹਨਾ। ਘਰੇ ਬੈਠੇ ਕਰ ਲਓ ਦਰਸ਼ਨ। ਬੜਾ ਸੋਹਣਾ ਟਰੈਕਟਰ ਹੈ। ਮਾਡਲ ਕਿੰਨਾ ਦੱਸਿਆ ਤੀ ਬਈ? ਨੜਿਨਵੇਂ, ਨੜਿਨਵੇਂ ਮਾਡਲ ਆ ਸੱਜਣੋ, ਸਾਰਾ ਓਰੀਜਨਲ ਟਰੈਕਟਰ ਆ ਹਨਾ।
ਉੱਨੀ ਸੌ ਨੜਿਨਵੇਂ ਹਾਂ ਸਾਰਾ ਚੱਕ ਦੇਖ ਲਿਓ।
ਤੇ ਬਈ ਹੁਣ ਜੇ ਇਹਦੇ ਰੇਟ ਦੀ ਗੱਲ ਕਰੀਏ ਕਿੰਨੇ ਦਾ ਦੇ ਦਾਂਗੇ?
ਕਿ ਰੇਟ ਦੀ ਗੱਲ ਆ ਵੀ ਦੋ ਲੱਖ ਵੀਹ ਹਜ਼ਾਰ ਰੁਪਏ।
ਦੋ ਲੱਖ ਵੀਹ ਹਜ਼ਾਰ। ਤੇ ਇਹਦੇ ਵਿੱਚੋਂ ਰਹਿਤ ਕਿੰਨਾ ਕੁ ਕਰ ਦੋਗੇ, ਡਿਸਕਾਊਂਟ ਕਿੰਨਾ ਕੁ ਕਰੋਗੇ?
ਡਿਸਕਾਊਂਟ ਜਿਵੇਂ ਜਿਵੇਂ ਚਲਾ ਕੇ ਅਗਲੇ ਮੰਨ ਲਓ, ਅਗਲਾ ਆਪ ਹੀ ਕਹੂਗਾ ਹਾਂ ਜੇ ਬਾਹਲਾ ਡਿਸਕਾਊਂਟ ਨਹੀਂ ਕਰਾਉਂਦੇ।
ਅੱਛਾ, ਠੀਕ ਆ।
ਇੰਨਾ ਕੁ ਚੰਗਾ ਜਿਹਨੂੰ ਕਹਿ ਦਈਏ, ਪੂਰਾ ਪੂਰਾ ਚੰਗਾ ਜਿਹਨੂੰ ਕਹਿ ਦਈਏ ਵੀ ਉਹ ਐਂ ਚਲਾਈ ਦਾ ਉੱਪਰ ਤੁਸੀਂ ਦੇਖ ਲਿਆ, ਚਲਾਈ ਦੀ ਗਾਰੰਟੀ ਦਿੰਨੇ ਆਪਾਂ ਵੀ ਹਾਂ ਚਲਾ ਕੇ ਅਗਲਾ ਬੰਦਾ ਐ ਨਹੀਂ ਕਹੂਗਾ ਵੀ ਹਾਂ ਬਾਈ ਚਲਾ ਕੇ ਪੈਸੇ ਲਾਊਗਾ।
ਹਾਂ, ਲੈ ਵੀ ਸੱਜਣੋ, ਹਾਂ ਹੂੰ ਬਿਲਕੁਲ ਠੀਕ ਆ, ਠੀਕ ਆ।
ਇਹ ਗੱਲ ਨਾ ਨਾ ਹਾਂ, ਜੇ ਤਾਂ ਉਹੀ ਕੋਈ ਗੱਲ ਕਰਨੀ, ਬਾਕੀ ਪੈਸੇ ਲਾਊਗਾ ਵੀ ਹਾਂ ਟਰੈਕਟਰ 'ਚ ਕੋਈ ਹੈ ਖਾਸੀਅਤ ਹੈਗੀ ਆ।
ਮੁੜਦਾ ਨਹੀਂ, ਫਰਕ ਨਿਕਲ ਜੂ। ਲੈ ਬਿਲਕੁਲ ਬਿਲਕੁਲ। ਲੈ ਮਿੱਤਰ ਪਿਆਰਿਓ, ਕਰ ਲਓ ਸੰਪਰਕ, ਸਕਰੀਨ ਤੇ ਬਾਈ ਦਾ ਨੰਬਰ ਚੱਲੀ ਜਾਂਦਾ। ਸੋਮਵਾਰ ਦੇਣਾ ਅੱਜ ਬਰਨਾਲੇ ਟਰੈਕਟਰ ਮੰਡੀ ਦੇ ਵਿੱਚ ਖੜਾ। ਤੇ ਜੇ ਕਿਸੇ ਭਰਾ ਨੇ ਕੱਲ ਨੂੰ ਮੰਗਲਵਾਰ ਨੂੰ ਲੈਣਾ ਜਾਂ ਬੁੱਧਵਾਰ ਨੂੰ ਲੈਣਾ ਨਾ, ਦਿਨ ਵਧੀਆ ਹੁੰਦਾ, ਤਾਂ ਸਕਰੀਨ ਤੇ ਨੰਬਰ ਆ, ਕਰ ਲਓ ਸੰਪਰਕ। ਤੇ ਸੱਜਣੋ, ਵਿਕਣ ਵਾਲੀ ਚੀਜ਼ ਹੈ, ਬਾਹਲਾ ਚਿਰ ਇਹਨੇ ਰਹਿਣਾ ਨਹੀਂ। ਹੁਣ ਦੇਖਦੇ ਆਂ ਵੀ ਕਿਹੜਾ ਭਾਗਾਂ ਵਾਲਾ ਹੋਊ, ਕਿਹਦੇ ਘਰੇ ਇਹਨੇ ਜਾਣਾ।
ਕੰਪਨੀ ਦੇ ਟਾਇਰ ਆਹ ਸਟਿੱਕਰ ਸ਼ੁੱਕਰ ਦੇਖ ਲਾ ਪਏ ਨੇ, ਨਾਲ ਦੇ ਪਏ ਨੇ ਹਜੇ।
ਅੱਛਾ
ਜਿਹੜੇ ਕੰਪਨੀ ਦੇ ਸਟਿੱਕਰ ਆਉਂਦੇ ਜੋ ਕੁਛ ਸਭ ਕੋ ਨਾਲ ਦਾ ਪਿਆ ਜੇ ਦੇਖ ਲਓ।
ਅੱਛਾ, ਆਹ ਸਟਿੱਕਰ ਕੰਪਨੀ ਦਾ ਲੱਗਿਆ ਹੋਇਆ।
ਗਾਰੰਟੀ ਵਾਰੰਟੀ ਵਾਲੇ ਸਟਿੱਕਰ ਆਉਂਦੇ ਨਾਲ ਦੇ ਉਵੇਂ ਪਏ ਨੇ, ਕੋਈ ਐ ਨਹੀਂ ਆ ਵੀ ਹਾਂ।
ਠੀਕ ਹੈ। ਤੇ ਮਤਲਬ ਬਾਹਲੀ ਕੇਅਰ ਕੀਤੀ ਹੋਈ ਹੈ, ਬਾਹਲਾ ਸਾਂਭਿਆ ਹੋਇਆ।
ਕੰਪਨੀ ਦੇ ਟਾਇਰ ਨੇ ਜੇਕੇ ਦੇ, ਮੂਹਰਲੇ ਐਮ ਆਰ ਐਫ ਦੇ ਨੇ।
ਠੀਕ ਹੈ ਜੀ। ਮੂਹਰਲੇ ਐਮ ਆਰ ਐਫ ਦੇ ਨੇ।
ਹਾਂ,
ਲੈ ਮਿੱਤਰ ਪਿਆਰੇ, ਚੁਰਾਨਵੇਂ ਮਾਡਲ ਹੈ, ਨੜਿਨਵੇਂ ਸੌਰੀ ਮਾਡਲ ਹੈ।
ਨੜਿਨਵੇਂ ਮਾਡਲ,
ਤੇ ਰੇਟ ਕਿੰਨਾ ਦੱਸਿਆ ਦੀ?
ਦੋ ਲੱਖ ਵੀਹ ਹਜ਼ਾਰ ਰੁਪਏ।
ਦੋ ਲੱਖ ਵੀਹ ਹਜ਼ਾਰ ਰੁਪਏ ਦੱਸਿਆ ਬਾਈ ਨੇ। ਦੋ ਦਸ ਦਾ ਤਾਂ ਮੈਂ ਕਹਿ ਦਿੰਦਾ, ਬਾਕੀ ਤੁਸੀਂ ਮੌਕੇ ਤੇ ਆ ਕੇ ਤੜਾ ਲਓਗੇ, ਬਾਹਲੇ ਵਧੀਆ ਰਹੋਗੇ। ਕਰ ਲਓ ਸੰਪਰਕ। ਲੈ ਵੀ ਪ੍ਰਧਾਨ, ਆਹ ਕਿੰਨਾ ਮਾਡਲ ਹੈ ਹੁਣ ਆਪਣੇ ਵਾਲਾ?
ਇਹ ਫਾਰਮ ਸੱਠ ਬਾਈ ਦੋ ਹਜ਼ਾਰ ਦੋ ਮਾਡਲ, ਦੋ ਹਜ਼ਾਰ ਦੋ ਮਾਡਲ।
ਦੋ ਹਜ਼ਾਰ ਦੋ ਮਾਡਲ ਹੈ, ਫਾਰਮ ਸੱਠ ਹੈ।
ਹਾਂਜੀ,
ਤੇ ਇਹ ਟਰੈਕਟਰ ਵੀ ਸਾਰਾ ਓਰੀਜਨਲ ਹੈ।
ਰੀਜਨਲ ਜੀ, ਰੀਜਨਲ, ਨੰਬਰ ਪੰਜਾਬ ਦਾ ਜੀ।
ਨੰਬਰ ਕਿੱਥੋਂ ਦਾ ਇਹਦਾ? ਪੰਜਾਬ ਦਾ। ਤੇ ਕਿੰਨੀ ਪਾਰਟੀ ਦੇ ਨਾਮ ਹੋਊ ਇਹ?
ਕਿ ਦੂਜੇ ਨਾਲ ਉਹ ਪਹਿਲੇ ਦੂਜੇ ਨਾਲ ਇਹੋ ਜਿਹਾ ਕੁਛ ਕੋਈ ਉਹ ਕਾਪੀ ਤੇ ਹਾਂ ਕੋਈ।
ਅੱਛਾ, ਪਹਿਲੇ ਦੂਜੇ ਨਾਮ ਹੋਊ। ਤੇ ਇਹ ਇਹਦੀ ਮੁੱਲ ਬੜੀ ਕੀ ਹੈ?
ਇਹਦਾ ਦੋ ਲੱਖ ਸੱਠ ਹਜ਼ਾਰ ਰੁਪਈਆ।
ਦੋ ਲੱਖ ਸੱਠ ਹਜ਼ਾਰ।
ਇੱਕ ਆਹ ਦੇਖੋ, ਆਹ ਚੀਜ਼ ਦਿਖਾਉਣ ਵਾਲੇ ਬਾਈ ਜੀ, ਪੰਪ ਟਰੈਕਟਰ ਦਾ ਨਾਲ ਦਾ ਰੇਟ ਖੁੱਲ੍ਹਿਆ ਨਹੀਂ, ਆਹ ਦੇਖ ਸਕਦੇ।
ਅੱਛਾ,
ਇਹ ਨਹੀਂ ਹੈ ਵੀ ਕੋਈ ਜਾਂ ਕਲਮ ਨਾਲ ਲਾਇਆ ਜਾਂ ਕੋਈ ਕਰਿਆ, ਇਹ ਇਹਦੇ ਆਪਾਂ ਜਿਹੜੀ ਚੀਜ਼ ਹੈਗੀ ਆ ਜਿਵੇਂ ਆਹ ਲਿਖਿਆ ਹੋਇਆ ਤੁਹਾਨੂੰ ਵੀ ਲਿਖੀ ਵੀ ਆ, ਆਹ ਚੀਜ਼ ਰੀਜਨਲ ਨਾਲ ਦੀ ਆ, ਅਜੇ ਤੱਕ ਇਹ ਖੁੱਲ੍ਹ ਨਹੀਂ।
ਹਾਂ ਠੀਕ ਹੈ। ਹੂੰ ਠੀਕ ਹੈ।
ਹਾਂ,
ਤੇ ਇਹ ਆਪਾਂ ਹੁਣ ਕਿੰਨੇ ਦਾ ਦੇ, ਕਿੰਨੇ ਦਾ ਦਵਾਂਗੇ
ਕਰ ਲਾਂਗੇ ਮੌਕੇ ਤੇ, ਜਿਵੇਂ ਤੂੰ ਕਹਿ ਦੇਂਗਾ ਯਾਰ ਤੇ ਇੱਥੋਂ ਭੱਜਦੇ ਨਹੀਂ ਗੇ ਐਡੀ।
ਹੈਂ? ਲੈ ਮਿੱਤਰ ਪਿਆਰਿਓ, ਕਰ ਲਓ ਕਰਾ ਸੰਪਰਕ ਥੋੜਾ ਜਿਹਾ ਨਾ ਆ ਕੇ ਲਾਓ ਕਰਾਂ ਰੇਟ।
ਮੂਹਰਲੇ ਟਾਇਰ ਜਮਾ ਨਵੇਂ ਵਰਗੇ ਨੇ, ਪਚਾਨਵੇਂ ਪੈਸੇ ਟਾਇਰ ਪਏ ਨੇ, ਮਗਰਲੇ ਪਏ ਨੇ ਪੈਂਹਠ ਸੱਤਰ ਪੈਸੇ ਟਾਇਰ ਪਏ ਨੇ।
ਡੈਕ ਡੁੱਕ ਵਧੀਆ ਨੇ। ਹਾਂ, ਟਾਇਰ ਬਿਲਕੁਲ ਜੀ ਬਿਲਕੁਲ। ਲੈ ਮਿੱਤਰੋ, ਦੋ ਹਜ਼ਾਰ ਦੋ ਮਾਡਲ ਹੈ ਤੇ ਰੇਟ ਦੋ ਲੱਖ ਸੱਠ ਹਜ਼ਾਰ ਮੰਗਿਆ, ਬਾਕੀ ਮੌਕੇ ਤੇ ਡਿਸਕਾਊਂਟ ਹੋ ਜੂ।
ਪਿੱਛੋਂ ਸੱਠ ਹਜ਼ਾਰ ਰੁਪਈਆ।
ਪੰਜਾਬ ਦਾ ਨੰਬਰ ਹੈ, ਸੈਕੰਡ ਓਨਰ ਹੈ।
ਪਿੱਛੇ ਵੀ ਦੇਖ ਸਕਦੇ ਹੋ, ਕੋਈ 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 ਹੋਰ ਨਹੀਂ, ਮੜਗਾੜਾ ਮਗਰੂੜਾਂ ਦਾ ਕੋਈ ਐਨ।
ਹਾਂ, ਸੀਟਾਂ ਸੂਟਾਂ ਚੰਗੀਆਂ ਬੜੀਆਂ ਹੋਈਆਂ ਨੇ, ਡੈਕ ਡੁੱਕ ਐ ਚੰਗਾ ਲੱਗਿਆ ਹੋਇਆ ਹਨਾ। ਤੇ ਸੱਜਣੋ ਲਓ, ਸਫਾਈ ਦੇ ਵਿੱਚ ਆ ਬਹੁਤ ਟਰੈਕਟਰ, ਕਰ ਲਓ ਸੰਪਰਕ ਭਰਾ ਬਣ ਕੇ। ਜੇ ਕਿਸੇ ਬਾਈ ਨੇ ਲੈਣਾ ਨਾ ਫਾਰਮ ਸੱਠ ਤਾਂ ਕਰਿਓ ਕਰਾਂ ਜਲਦੀ। ਤੇ ਬਾਈ ਨਾਲੇ ਦੇ ਆ ਵੀ ਆਪਣਾ ਹੀ ਆ ਅਰਜਨ, ਇਹ ਦੋ ਹਜ਼ਾਰ ਦੋ ਮਾਡਲ ਹੈ।
ਅਰਜਨ ਬਾਈ ਦੋ ਹਜ਼ਾਰ ਦੋ ਮਾਡਲ। ਹਾਂ ਜੀ,
ਤੇ ਇਹਦਾ ਮੁੱਲ ਬਾੜੀ ਕੀ ਆ, ਪਹਿਲਾਂ ਤੇ ਇਹ ਦੱਸ ਦਿਓ।
ਤੂੰ ਪਿਛਲੀਆਂ ਲਿੰਕਾਂ ਲੁੰਕਾਂ ਦੇਖਦਾ ਜਗਾੜ ਇੱਥੋਂ ਦੇਖ,
ਹਾਂ, ਅੱਛਾ, ਕੰਪਨੀ ਦੀ ਹੁੱਕ ਹੈ। ਠੀਕ ਹੈ।
ਭੰਨ ਤੋੜ ਹੋਈ ਹੁੰਦੀ ਆ, ਵੈਲਡਿੰਗ ਸ਼ੈਲਡਿੰਗ ਹੋਈ ਹੁੰਦੀ ਆ, ਕੋਈ ਉਹੀ ਚੀਜ਼ ਨਹੀਂ ਹੈ।
ਹੁੱਕ ਮਿਲਦੀ ਨਹੀਂ ਇਹ।
ਹਾਂ,
ਅੱਛਾ ਜੀ,
ਇਹ ਹੁੱਕ ਹੀ ਨਾਲ ਦੀ ਹੈ।
ਅੱਛਾ, ਇਹ ਊਂ ਮਿਲਦੀ ਨਹੀਂ ਬਿਨਾਂ ਕੰਪਨੀ ਤੋਂ।
ਓਰੀਜਨਲ ਕੰਪਨੀ ਦੇ ਨਾਲ ਦੀ।
ਕੰਪਨੀ ਆਉਂਦੀ ਹੈ।
ਲੈ ਮਿੱਤਰ ਪਿਆਰੋ, ਕੰਪਨੀ ਦੀ ਹੁੱਕ ਆ ਬਾਈ ਹੁਣੀ ਕਹਿੰਦੇ।
ਉਹ ਦੂਜਾ ਕੋਈ ਬਾਈ ਦੇ ਕਹਿਣ ਕੋਈ ਜਗਾੜਬਾਜੀ ਕਰਕੇ ਕੋਈ ਲਾ ਦੇ ਤਾਂ ਲਾ ਦੇ, ਉਹ ਉਵੇਂ ਨਹੀਂ ਹੈ।
ਅੱਛਾ, ਉਦਾਂ ਨਹੀਂ ਮਿਲਦੀ।
ਹਾਂ, ਆ ਵੀ ਆ ਟੇਪ ਵੈਸੇ ਉੱਪਰੋਂ ਲਾਈ ਵੀ ਆ, ਪਿੱਛੋਂ ਵਿੱਚ ਮਗਰਾੜ ਦਿਖਾ ਸਕਦੇ ਹੋ, ਕੋਈ ਇਹ ਨਹੀਂ।
ਹਾਂ, ਨਹੀਂ ਆਹ ਤਾਂ ਇਹ ਤਾਂ ਕਲਰ ਦੱਸਦਾ ਨਾ ਅੰਦਰੋਂ ਵੀ ਸੋਹਣਾ ਪਿਆ ਹਨਾ। ਤੇ ਲੈ ਮਿੱਤਰ ਪਿਆਰਿਓ, ਸੋਹਣੀ ਕੰਡੀਸ਼ਨ ਹੈ ਟਰੈਕਟਰ ਦੀ।
ਅੱਧੇ ਟਾਇਰ ਨੇ ਐਮ ਆਰ ਐਫ ਦੇ।
ਅੱਧੇ ਟਾਇਰ ਪਏ ਆ, ਟਾਇਰ ਹੈਗੇ ਨੇ ਐਮ ਆਰ ਐਫ ਦੇ ਹਨਾ।
ਆਹ ਦੇਖੋ ਬਾਡੀ ਬੂਡੀ ਲੈਣ ਸਾਰਾ ਓਰੀਜਨਲ ਲੱਗ ਟਰੈਕਟਰ।
ਹੂੰ ਲੈ ਵੀ ਸੱਜਣੋ, ਸੋਹਣੀ ਕੰਡੀਸ਼ਨ ਹੈ, ਕਰ ਲਓ ਸੰਪਰਕ ਜੇ ਕਿਸੇ ਭਰਾ ਨੇ ਲੈਣਾ।
ਡੀਜ਼ਲ ਦਿਖਾ ਖੜਾ ਕੇ, ਡੀਜ਼ਲ ਪੰਪ ਇਹਦਾ ਵੀ ਨਹੀਂ ਖੁੱਲਿਆ ਅਜੇ ਤੱਕ।
ਅੱਛਾ, ਡੀਜ਼ਲ ਪੰਪ ਇਹਦਾ ਵੀ ਨਹੀਂ ਖੁੱਲਿਆ।
ਹਾਂ ਹਾਂ, ਤੇ ਆਪਾਂ ਜਿਵੇਂ ਮਰਜ਼ੀ ਬੰਦਾ ਤਸੱਲੀ ਕਰਦਾ।
ਹਾਂ, ਸਹੀ ਗੱਲ।
ਲੁਧਿਆਣਾ ਨੰਬਰ ਆ, ਪੀ ਬੀ ਦਸ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਆ।
ਪੀ ਬੀ ਦਸ। ਠੀਕ ਹੈ। ਲੈ ਮਿੱਤਰ ਪਿਆਰਿਓ, ਕਰ ਲਓ ਸੰਪਰਕ ਜੇ ਕਿਸੇ ਨੇ ਮਹਿੰਦਰਾ ਵੀ ਲੈਣਾ, ਤੇ ਕੰਡੀਸ਼ਨ ਦਾ ਇਹ ਵੀ ਟਰੈਕਟਰ ਸੋਹਣਾ।
ਆਹ ਦੇਖ ਲਓ ਬਾਈ ਜੀ ਇਧਰੋਂ ਵੀ, ਆਹ ਦੇਖੋ ਇਥੋਂ ਮਾਡਲ ਦੇ ਹਿਸਾਬ ਨਾਲ ਆਪਾਂ ਕਹਿੰਦੇ ਆਪਾਂ ਦੋ ਹਜ਼ਾਰ ਦੋ ਮਾਡਲ ਆ, ਪਰ ਕੰਡੀਸ਼ਨ ਦੇਖੋ ਐ ਦਸ ਮਾਡਲ ਵਰਗੀ ਕੰਡੀਸ਼ਨ ਪਈ ਹੈਗੀ।
ਹੂੰ ਪਰ ਕੰਡੀਸ਼ਨ ਦੇਖੋ, ਸਹੀ ਗੱਲ ਹੈ। ਬਿਲਕੁਲ ਜੀ ਬਿਲਕੁਲ। ਮਿੱਤਰੋ, ਸਾਂਭਿਆ ਹੋਇਆ ਟਰੈਕਟਰ ਹੈ ਤੇ ਦੋ ਹਜ਼ਾਰ ਦੋ ਮਾਡਲ ਹੈ ਤੇ ਰੇਟ ਬਾਈ ਨੇ ਦੋ ਲੱਖ ਪਚਵੰਜਾ ਹਜ਼ਾਰ ਰੁਪਏ ਮੰਗਿਆ, ਲੁਧਿਆਣੇ ਦਾ ਨੰਬਰ ਹੈ।
ਬਾਕੀ ਮੌਕੇ ਤੇ ਕੋਈ ਨਹੀਂ, ਕਰ ਲਾਂਗੇ ਆਪਾਂ।
ਹਾਂ, ਬਾਕੀ ਮੌਕੇ ਤੇ ਫੁੱਲ ਡਿਸਕਾਊਂਟ ਹੋ ਜੂ, ਕਰ ਲਓ ਸੰਪਰਕ।
ਚਿੱਪ ਵਾਲੀ ਕਾਪੀ ਹੈਗੀ, ਚਿੱਪ ਵਾਲੀ ਕਾਪੀ ਹੈਗੀ।
ਚਿੱਪ ਵਾਲੀ ਕਾਪੀ ਹੈ। ਠੀਕ ਹੈ। ਲੈ ਮਿੱਤਰ ਪਿਆਰਿਓ, ਕਰ ਲਓ ਸੰਪਰਕ, ਘੈਂਟ ਟਰੈਕਟਰ ਆ, ਸੋਹਣੀ ਕੰਡੀਸ਼ਨ ਹੈ ਤੇ ਜੇ ਕੋਈ ਮਹਿੰਦਰਾ ਅਰਜਨ ਲੈਣ ਦਾ ਚਾਹਵਾਨ ਆ ਨਾ, ਤਾਂ ਕਰ ਲਓ ਸੰਪਰਕ।
ਆਹ ਚੀਜ਼ਾਂ ਤਾਂ ਬਹੁਤ ਘੱਟ ਮਿਲਦੀਆਂ ਬਾਈ ਜੀ ਦੇਖਣ ਨੂੰ। ਤੁਸੀਂ ਕਿਤੇ ਆਮ ਟਰੈਕਟਰ ਤੁਸੀਂ ਹੋਰ ਵੀ ਬਹੁਤ ਦੇਖੇ ਹੋਣੇ ਹੈਗੇ, ਆਮ ਸਾਰੀ ਮੰਡੀ ਦੇ ਵਿੱਚ ਤੁਸੀਂ ਗੇੜਾ ਦਿੱਤਾ, ਅਰਜਨ ਟਰੈਕਟਰ ਦੇਖਿਆ ਵੀ ਆਹ ਚੀਜ਼ਾਂ ਵੈਲਡਿੰਗ ਵੁਲਡਿੰਗ ਜਾਂ ਜਿਵੇਂ ਹੁੱਕ ਬਾਰੇ ਜਾਂ ਆਹ ਚੀਜ਼ਾਂ ਬਾਰੇ ਦੱਸਿਆ ਕਿਤੇ, ਐਂ ਦੇਖ ਲਓ ਸਾਰਾ ਕੁਝ ਨਾਲ ਦਾ ਗਾ।
ਹਾਂ ਹਾਂ ਹੂੰ ਅੱਛਾ।
ਆਹ ਕਿਤੇ ਆਹ ਜਿਹੜੀ ਗੋਲੀਆਂ ਜੋ ਕੁਛ ਜਾਂ ਲੱਪੇ ਨੇ ਜੋ ਨਾਲ ਦੇ ਨੇ।
ਹੂੰ
ਆਹ ਦੇਖੋ, ਦਿਖਾਓ ਕਿਤੇ ਨਟ ਤੇ ਵੀ ਕਿਤੇ ਵੀ ਕੋਈ ਆ ਚੀਜ਼ ਆਈ ਹੋਵੇ ਨਾ, ਭੋਰਾ ਵੀ ਨਹੀਂ ਹੈ ਕਿਸੇ ਪਾਸੇ ਨਾ।
ਟੁੱਚ ਵੀ ਨਹੀਂ ਰਖਾਈ ਹੋਈ, ਮਿਸਤਰੀ ਦੇ ਤਾਂ ਗਏ ਨਹੀਂ ਹੋਇਆ। ਸਹੀ ਗੱਲ ਆ, ਸੋਹਣੀ ਕੰਡੀਸ਼ਨ ਹੈ ਯਾਰ ਟਰੈਕਟਰ ਦੀ, ਹਨਾ।
ਹਾਂ, ਮਾਡਲ ਦੇ ਹਿਸਾਬ ਨਾਲ ਬਹੁਤ ਵਧੀਆ ਜਾਣੀ ਜਿਹਨੂੰ ਆਪਾਂ ਕਹਿ ਦਈਏ ਚੰਗਿਆਂ ਜਗ੍ਹਾ।
ਹਾਂ, ਜਿਵੇਂ ਬਿਲਕੁਲ, ਜਿਵੇਂ ਦਸ ਗਿਆਰਾਂ ਸਾਲ ਹੋ ਗਏ ਹਨਾ, ਵੀ ਇੰਨੀ ਸਾਫ਼ ਕੰਡੀਸ਼ਨ ਦਾ ਟਰੈਕਟਰ ਮਿਲਣਾ ਨਹੀਂ ਛੇਤੀ, ਹਨਾ।
ਹਾਂ ਹਾਂ ਬਾਕੀ।
ਹਾਂ, ਲੈ ਮਿੱਤਰੋ, ਕਰ ਲਓ ਸੰਪਰਕ ਕਰਾਂ, ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਅਰਜਨ, ਜੇ ਕਿਸੇ ਭਰਾ ਨੇ ਲੈਣਾ ਨਾ, ਕਰ ਲਓ ਸੰਪਰਕ।